ਪੰਜਾਬ ਵਿਸ਼ੇਸ਼ ਦੀ ਸ਼ੁਰੂਆਤ। ਰਾਜਾ ਵੜਿੰਗ ਦਾ ਆਪ ਦੇ ਨਾਲ ਸਮਝੌਤੇ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਗਿਆ। ਸਾਡਾ ਆਪ ਦੇ ਨਾਲ ਕੋਈ ਵੀ ਸਮਝੌਤਾ ਨਹੀਂ ਹੈ, ਰਾਜਾ ਵੜਿੰਗ ਨੇ ਕਿਹਾ। ਉਹਨਾਂ ਕਿਹਾ ਕਿ ਅਸੀਂ ਪਹਿਲਾਂ ਵੀ ਕਈ ਵਾਰ ਜਿਹੜਾ ਹੈ ਸਮਝੌਤੇ ਦੇ ਲਈ ਇਨਕਾਰ ਕਰ ਚੁੱਕੇ ਹਾਂ। ਉਹਨਾਂ ਕਿਹਾ ਹੈ ਕਿ ਅੰਮ੍ਰਿਤਸਰ ਮੇਅਰ ਵਿਵਾਦ ਨੂੰ ਲੈ ਕੇ ਗਵਰਨਰ ਨੂੰ ਮਿਲੇ ਹਾਂ ਤੇ ਜਿਹੜੇ ਨੇ ਰਾਜਪਾਲ ਗੁਲਾਬ ਚੰਦ ਕਟਾਰੀਆ ਦੇ ਨਾਲ ਵੀ ਮੁਲਾਕਾਤ ਕੀਤੀ ਹੈ। ਅੰਮ੍ਰਿਤਸਰ ਮੇਅਰ ਵਿਵਾਦ ਨੂੰ ਲੈ ਕੇ ਗਵਰਨਰ ਨੂੰ ਮਿਲੇ।
ਜਨਵਰੀ ਨੂੰ ਚੱਪੇ ਚੱਪੇ ਤੇ ਪੁਲਿਸ ਸਟਰੀਟ ਤੇ ਛੱਬੀ ਜਨਵਰੀ ਨੂੰ ਚੱਪੇ ਚੱਪੇ ਤੇ ਪੁਲਿਸ ਹੁੰਦੀ ਹੈ। ਹੈਰੀਟੇਜ ਸਟਰੀਟ ਤੇ ਚਾਰ ਵਜੇ ਸੰਵਿਧਾਨ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ, ਹਥੌੜੇ ਮਾਰੇ। ਇਹਦੇ ਪਿੱਛੇ ਗਹਿਰੀ ਸਾਜ਼ਿਸ਼ ਲੱਗਦੀ ਹੈ ਔਰ ਪੁਲਿਸ ਮਸਰੂਫ ਸੀਗੀ ਸਾਡੇ ਕਾਉਂਸਲਰ ਫੜਨ ਵਾਸਤੇ। ਇੱਕ ਇੱਕ ਕਾਉਂਸਲਰ ਦੇ ਮਗਰ ਸੌ ਸੌ ਪੁਲਿਸ ਵਾਲਾ, ਦੋ ਦੋ ਐਸਪੀ ਔਰ ਤਿੰਨ ਤਿੰਨ ਡੀਐਸਪੀ ਲਾਏ ਹੋਏ ਸਨ ਤੇ ਇਸ ਕਰਕੇ ਇਹ ਹਾਦਸੇ ਜਿਹੜਾ ਵਾਪਰਿਆ। ਸੋ ਮਾਨ ਸਾਹਿਬ, ਸਾਡੇ ਬਾਜਵਾ ਸਾਹਿਬ ਨੇ ਕਿਹਾ ਵੀ ਸੋ ਇਹਦੀ ਸਿਟਿੰਗ ਜੱਜ ਤੋਂ ਇਨਕੁਆਇਰੀ ਹੋਣੀ ਚਾਹੀਦੀ ਹੈ। ਸੋ ਇਸ ਕਰਕੇ ਅਸੀਂ ਕਹਿੰਦੇ ਕਿ ਇਹ ਵੀ ਹੋ ਸਕਦਾ ਸਾਰਾ।
ਸਰ, ਇਹ ਗੱਲ ਰੱਖੀ ਤੁਸੀਂ ਗਵਰਨਰ ਸਾਹਿਬ ਦੇ ਪਿੱਛੇ, ਇਹ ਗੱਲ ਰੱਖੀ ਹੈ?
ਹਾਂ, ਅਸੀਂ ਇਹ ਗੱਲ, ਇਹ ਘਟਨਾਕ੍ਰਮ ਬਾਰੇ ਉਹਨਾਂ ਨੂੰ ਜਾਣੂ ਕਰਾਇਆ ਕਿ ਆਹ ਘਟਨਾ ਵੀ ਵਾਪਰੀ, ਜੇ ਉੱਥੇ ਪੁਲਿਸ ਮੌਜੂਦ ਹੁੰਦੀ ਜਾਂ ਪੁਲਿਸ ਤਾਂ ਇਸ ਕੰਮ ਤੇ ਲੱਗੀ ਵੀ ਸੀ। ਇਹਦੇ ਬਾਰੇ ਵੀ ਅਸੀਂ ਮਾਨਯੋਗ ਗਵਰਨਰ ਸਾਹਿਬ ਨੂੰ, ਕਿਉਂਕਿ ਸੰਵਿਧਾਨ ਦੇ ਨਿਰਮਾਤਾ ਦਾ ਦਿਨ ਸੀਗਾ, ਇਹ ਗੱਲ ਤਾਂ ਅਸੀਂ ਕੱਲ੍ਹ ਜਦੋਂ ਧਰਨਾ ਲਾਇਆ, ਸਭ ਤੋਂ ਪਹਿਲਾਂ ਗੱਲ ਹੀ ਇੱਥੋਂ ਸਟਾਰਟ ਕੀਤੀ।
ਰਾਜਾ ਵੜਿੰਗ ਜੀ, ਤੁਸੀਂ ਇੱਕ ਪਾਸੇ ਆਮ ਆਦਮੀ ਪਾਰਟੀ ਦੇ ਖਿਲਾਫ ਗਵਰਨਰ ਸਾਹਿਬ ਨੂੰ ਮਿਲੇ ਹੋ ਔਰ ਕੱਲ੍ਹ ਹਾਈ ਕੋਰਟ ਵੀ ਜਾ ਰਹੇ ਹੋ, ਦੂਜੇ ਪਾਸੇ ਚੰਡੀਗੜ੍ਹ ਵਿੱਚ ਉਹਨਾਂ ਨਾਲ ਹੱਥ ਮਿਲਾ ਕੇ ਇਲੈਕਸ਼ਨ ਲੜ ਰਹੇ ਹੋ।
ਸਾਡਾ ਕੋਈ ਹੱਥ ਨਹੀਂ ਗਾ ਜੀ। ਅਸੀਂ ਹੁਣ ਤੁਸੀਂ ਚੰਡੀਗੜ੍ਹ ਦੀ ਗੱਲ ਕਰਦੇ, ਤੁਸੀਂ ਦਿੱਲੀ ਦੀ ਕਿਉਂ ਨਹੀਂ ਗੱਲ ਕਰਦੇ? ਬਿਲਕੁਲ ਸਾਡਾ ਕਿਸੇ ਪ੍ਰਕਾਰ ਦਾ ਆਮ ਆਦਮੀ ਪਾਰਟੀ ਦੇ ਨਾਲ, ਕਈ ਵਾਰੀ ਅਸੀਂ ਦੋਨੋਂ ਲੀਡਰ ਕਹਿ ਚੁੱਕੇ, ਨਾ ਸਾਡਾ ਅੱਜ ਸਮਝੌਤਾ, ਨਾ ਕੱਲ੍ਹ, ਨਾ ਸਾਡੀ ਕੋਈ ਗੱਲ, ਨਾ ਕੋਈ ਬਾਤ, ਨਾ ਕੋਈ ਨੇੜੇ ਤੇੜੇ।
ਪਰ ਸਰ, ਚੰਡੀਗੜ੍ਹ 'ਚ ਖੜੇ ਬਾਈ
ਬਿਲਕੁਲ ਸਾਡਾ ਇਹਨਾਂ ਨਾਲ ਨਹੀਂ। ਔਰ ਅਸੀਂ ਹਾਈ ਕਮਾਂਡ ਨੂੰ ਜੇ ਕੋਈ ਦਿੱਲੀ ਦੀ ਵੀ, ਚੰਡੀਗੜ੍ਹ ਦੀ ਵੀ ਗੱਲ ਹੋਈ ਤਾਂ ਬਿਲਕੁਲ ਅਸੀਂ ਆਪਦਾ ਇਤਰਾਜ਼ ਜਤਾਵਾਂਗੇ ਕਿ ਇਹਨਾਂ ਨਾਲ ਬਿਲਕੁਲ ਦੋ ਦੋ ਹੱਥ ਰੱਖਣੇ ਚਾਹੀਦੇ, ਸਾਡੀ ਕੋਈ ਨੇੜਤਾ ਨਹੀਂ ਹੋਣੀ ਚਾਹੀਦੀ ਜਿਵੇਂ ਦਿੱਲੀ ਦੇ ਅੰਦਰ।
ਵੜਿੰਗ ਸਾਹਿਬ, ਪਰਸੋਂ ਹੀ ਤੁਸੀਂ ਕੇਸ ਲੜਨ ਜਾ ਰਹੇ ਹੋ, ਪਰਸੋਂ ਹੀ ਵੋਟਾਂ ਪਾਉਣ ਜਾ ਰਹੇ ਹੋ ਸੇਮ ਟਾਈਮ, ਔਰ ਜਿੱਥੇ ਖੜੇ ਇਸੇ ਸ਼ਹਿਰ 'ਚ ਹੀ ਵੋਟਾਂ ਪਾਉਣ ਜਾ ਰਹੇ ਹੋ।
ਮੇਰੇ ਕਹਿਣ ਦਾ ਮਤਲਬ, ਬਿਲਕੁਲ ਤੁਹਾਡੀ ਗੱਲ ਜਾਇਜ਼ ਹੋ ਸਕਦੀ ਹੈ, ਲੇਕਿਨ ਤੁਹਾਨੂੰ ਕਹਿਤਾ ਕਿ ਦਿੱਲੀ ਦੇ ਅੰਦਰ ਅਸੀਂ ਵੱਖਰੇ ਤੌਰ ਤੇ ਚੁਣਾਵ ਲੜ ਰਹੇ। ਇਹ ਜਿਹੜਾ ਪੁਰਾਣਾ ਜਿਹੜਾ ਇੱਕ ਇੰਡੀਆ ਅਲਾਇੰਸ ਦੇ ਵਿੱਚ ਜਦੋਂ ਇਹ ਸਮਝੌਤੇ ਦੀ ਗੱਲ ਸੀ, ਉਦੋਂ ਦੀ ਗੱਲ ਸੀ। ਔਰ ਅਸੀਂ ਦੋਨਾਂ ਜਾਣਿਆਂ ਨੇ ਆਲਰੇਡੀ, ਅਸੀਂ ਬਹੁਤ ਸਾਰੀਆਂ ਗੱਲਾਂ ਇਸ ਮੰਚ ਤੇ ਨਹੀਂ ਦੱਸਣਾ ਚਾਹੁੰਦੇ, ਦੋਨਾਂ ਜਾਣਿਆਂ ਨੇ ਸਟਰੋਂਗਲੀ, ਪ੍ਰਤਾਪ ਸਿੰਘ ਬਾਜਵਾ ਤੇ ਮੈਂ, ਆਪਣੀ ਗੱਲ ਹਾਈ ਕਮਾਂਡ ਨੂੰ ਇਸ ਇਸ਼ੂ ਤੇ ਦੱਸ ਦਿੱਤੀ ਹੈ ਕਿ ਚੰਡੀਗੜ੍ਹ ਵੀ ਇਹਨਾਂ ਨਾਲ ਕਿਸੇ ਪ੍ਰਕਾਰ ਦਾ ਕੋਈ ਗੱਲ ਇਹਨਾਂ ਨਾਲ ਰਿਸ਼ਤਾ ਰੱਖਣ ਦੀ ਲੋੜ ਨਹੀਂ।